ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਵੀਰ ਦਾ ਕੋਈ ਮਾਤੜ ਦਾ ਫਾਇਦਾ ਜੀ। ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਜਿਹੜਾ ਗੱਭਣ ਹੈ ਉਹਨੂੰ ਟਿੱਪ ਕੇ, ਜਿਹੜਾ ਸੋਇਆ ਸੋਇਆ ਨੂੰ ਦੋ ਟਾਈਮ ਚੋ ਕੇ। ਅੱਜ ਦੀ ਵਿਜ਼ਿਟ ਪਿੰਡ ਸੁੱਧ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ, ਬਾਈ ਪਿੱਪਲ ਕੋਲ ਪਹੁੰਚ ਚੁੱਕੇ ਹਾਂ। ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ, ਐਂਡ ਤੱਕ ਜ਼ਰੂਰ ਬਣੇ ਰਹੋ ਤੇ ਗੱਲਬਾਤ ਕਰਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ ਬਾਈ ਪਿੱਪਲ ਨਾਲ। ਬਾਈ ਪਿੱਪਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ?
ਠੀਕ ਠਾਕ ਜੀ, ਵਧੀਆ ਜੀ।
ਵਧੀਆ।
ਵਧੀਆ ਜੀ, ਵਧੀਆ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਠੀਕ ਹੈ ਜੀ।
ਹੋਰ ਆਪਣਾ ਚੈਨਲ ਜੀ sandhu badarpuria, ਸਾਰੇ ਸੱਜਣਾ ਮਿੱਤਰਾਂ ਨੂੰ, ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਹੋਰ ਸੁਣਾਓ, ਉੜਦੇ ਕਹਿੰਦੇ?
ਠੀਕ ਠਾਕ ਜੀ, ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦੇ ਆ।
ਹਾਂਜੀ।
ਤੇ ਫਿਰੋਜ਼ਪੁਰੀਆ ਪਿੱਪਲ ਸੋਂ ਆ ਗਿਆ ਹੈ, ਲਾਈ ਬੈਠਾ ਰੌਣਕਾਂ।
ਹਾਂਜੀ। ਹਾਂਜੀ।
ਠੀਕ ਆ, ਤੇ ਐਡਰੈਸ ਕਰੀਏ ਮਾੜਾ ਜਿਹਾ ਨੋਟ।
ਐਡਰੈਸ ਜੀ ਆਪਣਾ ਪਿੰਡ ਸੁੱਧ ਸਿੰਘ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ ਜੀ।
ਹਾਂਜੀ। ਠੀਕ ਹੈ ਜੀ।
ਨੇੜ ਦੇ ਸ਼ਹਿਰ ਲੱਗਦੇ ਜੀ, ਲਾਗੇ ਮੱਲਾਂ ਵਾਲਾ ਸ਼ਹਿਰ ਜੀ।
ਮੱਲਾਂ ਵਾਲਾ ਵੀ, ਮਖੂ ਜੀਰਾ, ਸਾਰੇ ਨੇੜੇ ਹੀ ਆ।
ਹਾਂ, ਮਹੂ ਜੀਰਾ ਲਾਗੇ ਜੀ। ਹਾਂਜੀ, ਨੇੜੇ ਜੀ।
ਵਿੱਚ ਵਿਚਾਲੇ ਜੋ ਉਧਰੋਂ ਫਿਰੋਜ਼ਪੁਰ ਵੀ ਆ ਜਾਂਦਾ, ਵਿੱਚ ਵਿਚਾਲੇ ਜੇ ਆ, ਹਨਾ?
ਹਾਂਜੀ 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 ਹਾਂਜੀ
ਠੀਕ ਆ। ਸ਼ੁਰੂਆਤ ਕਰੀਏ ਤੇ ਸੂਈ ਸਵਾਈ ਤੋਂ, ਹਨਾ?
ਹਾਂਜੀ ਹਾਂਜੀ।
ਵਾਹ ਜੀ। ਮਗਰ ਬੱਚਾ ਕੀ ਆ ਗਿਆ? ਗੱਲ ਬੱਚੇ ਤੋਂ ਸ਼ੁਰੂਆਤ ਕਰੀਏ ਪਹਿਲਾਂ।
ਨੀਲੀ ਦਾ ਬੱਚਾ ਜੀ, ਡਾਇਮੰਡ ਦਾ ਬੱਚਾ ਜੀ ਮਗਰ।
ਅੱਛਾ, ਡਾਇਮੰਡ ਤੋਂ ਬੁੱਲ ਤੋਂ ਜਿਹੜੀ ਕ੍ਰਾਸ ਕਰਾਈ ਸੀ ਤੇ ਉਹਦਾ ਬੱਚਾ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਮਹੀਨਾ ਹੋ ਗਿਆ ਜੀ ਸੂਈ ਨੂੰ।
ਸੂਈ ਨੂੰ ਤਾਂ ਮਹੀਨਾ ਹੋ ਗਿਆ ਹੋਊਗਾ। ਮਹੀਨਾ ਇੱਕ ਹੋ ਗਿਆ ਨਾ।
ਹਾਂਜੀ।
ਪੱਕਾ ਦੁੱਧ ਕਿੰਨਾ ਪਈ?
ਦੁੱਧ ਤਾਂ ਜੀ 10 ਕਿਲੋ, ਆਪਾਂ 9 ਦੀ ਗਰੰਟੀ ਦਿੰਦੇ ਜੀ, 9 ਕਿਲੋ ਐਨ ਕੰਡੇ ਵਾਲਾ ਜੀ।
ਅੱਛਾ, ਦੁੱਧ 10 ਕਿਲੋ ਆ ਤੇ 9 ਦੀ।
ਹਾਂਜੀ। ਚੋਣ ਪੋਲੀ, ਕੋਈ ਭੂਰ ਛਿੱਟਾ ਨਹੀਂ ਹੈਗਾ ਜੀ, ਠੰਡੀ ਬਿਲਕੁਲ ਚੋਣ ਜੀ।
ਅੱਛਾ, ਤੇ ਗੱਲ ਕਰੀਏ ਕਿ 9 ਕਿਲੋ ਪੱਕਾ ਦੁੱਧ ਆ ਤੇ ਸੂਆ ਗਿਣਵਾ ਗਿਆ।
ਹਾਂਜੀ। ਸੂਆ ਜੀ ਤੀਜਾ ਸੂਈ ਜੀ।
ਠੀਕ ਆ।
ਹਾਂਜੀ।
ਮੈਂ ਸੋਹਣੀ ਆ ਨਾ।
ਹਾਂਜੀ, ਪਾਕਿਸਤਾਨੀ ਨੀਲੀ ਦੀ ਮੈਂਹ ਜੀ ਆਵੇ ਮਗਰ।
ਚੋਣ ਚਾਣ, ਚੋਣ ਚਾਣ ਓਕੇ ਆ ਨਾ?
ਹਾਂਜੀ, ਪੋਲੀ ਬਿਲਕੁਲ ਜੀ, ਕੋਈ ਭੂਰ ਛਿੱਟਾ ਨਹੀਂ ਹੈਗਾ।
ਤੇ ਤੋਰਾ ਕਰਾਈਏ ਚੈੱਕ ਖੋਲ ਖਾਲ ਕੇ।
ਹਾਂਜੀ।
ਥਣ ਲੇਵਾ ਬੜਾ ਸੋਹਣਾ ਲੱਗਾ ਹਨਾ।
ਹਾਂ ਤੇ ਬਾਈ ਪੱਧਰ ਬਿਲਕੁਲ ਐ ਸਾਫ ਮੁੱਠੀ
ਬਿਲਕੁਲ, ਵਾਹ ਜੀ ਵਾਹ। ਨਹੀਂ ਵਾਕਈ ਪੂਰੀ ਐ ਗੈਂਸੀ ਭਗਾਨੇ ਕੋ ਨਾ ਗੋਲ ਜਿਹਾ ਲੇਵਾ ਪੂਰਾ ਬਣਿਆ ਪਿਆ। ਤੇ ਸਮਾਂ ਨੋਟ ਕਰੀਏ ਕਿੰਨਾ ਆ ਗਿਆ ਦੁਪਹਿਰ ਦਾ?
ਹਾਂਜੀ।
2:30 ਦਾ ਹੋ ਗਿਆ ਨਾ।
ਹਾਂਜੀ, 2:45 ਹੋ ਗਏ ਜੀ।
ਠੀਕ ਹੈ, 2:30 ਦਾ ਉਹ ਅੰਦਾਜ਼ਾ, 2:45 ਸੱਜਣੋਂ ਹੋ ਗਿਆ, 3 ਨਹੀਂ ਅਜੇ ਵੱਜੇ।
ਹਾਂਜੀ।
ਤੇ ਕਿੰਨੇ ਵਜੇ ਸੁਬਾਹ ਦੀ ਚਵਾਈ ਆ?
ਸੁਬਾਹ ਜੀ 6 ਵਜੇ ਦੀ।
6 ਵਜੇ ਦੀ ਸੱਜਣੋਂ ਚਵਾਈ ਆ ਤੇ 3 ਨਹੀਂ ਵੱਜੇ ਅਜੇ, 3:30, 3 ਘੰਟੇ ਜਿਹੜੇ ਸਮਾਂ ਬਾਕੀ ਨੋਟ ਕਰਿਓ ਗੱਲ ਰਹਿ ਗਿਆ ਚਵਾਈ ਚ। ਠੀਕ ਆ, ਉਹ ਹਿਸਾਬ ਨਾਲ ਅਡਰ ਕੁਆਲਿਟੀ ਦਾ ਜਿਹੜਾ ਖਿਆਲ ਰੱਖਿਓ ਕਿ ਇੰਨੀ ਕੁ ਹੋਰ ਬਣ ਜਾਣੀ ਆ। ਬਾਕੀ ਠੰਡੀ ਬੜੀ ਆ ਮੈਂਹ ਜਿਆਦੀ ਸੁਭਾਅ ਦੀ,
ਅੱਖਾਂ ਵੀ ਨੀਲੀਆਂ ਜੀ, ਮੈਂ ਜਵਾਬ ਹੈਗੇ।
ਹਾਂ, ਆ ਅੱਖਾਂ ਬਿੱਲੀਆਂ ਹਨਾ।
ਹਾਂਜੀ
ਠੀਕ ਹੈ। ਨਾ ਜਾਈ ਮਸਤਾਂ ਦੇ ਡੇਰੇ, ਮਸਤ ਕਰ ਦੇਣਗੇ। ਇਹਦੀ ਚਾਲ ਹੀ ਮਸਤ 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 ਹੈ ਹਨਾ।
ਹਾਂਜੀ। ਠੰਡੀ ਮੈਂਹ ਜੀ, ਪਾਕਿਸਤਾਨੀ ਨੀਲੀ ਮੈਂਹ ਜੀ, ਠੰਡੀ।
ਠੀਕ ਹੈ ਜੀ। ਲਓ ਭਈ ਸੱਜਣੋ, ਤੀਸਰਾ ਸੂਆ ਹੈ, ਮਗਰ ਬੱਚਾ ਬਾਈ ਕਹਿੰਦਾ ਡਾਇਮੰਡ ਦਾ ਕੱਟਾ ਹੈ, ਮਹੀਨਾ ਕੁ ਹੋ ਗਿਆ ਸੂਈ ਨੂੰ ਤੇ 10 ਕਿਲੋ ਦੁੱਧ ਦੱਸਦਾ, 9 ਕਿਲੋ ਕਹਿੰਦਾ ਕਿ ਪੱਕਾ, ਜਿਹੜਾ ਮਰਜ਼ੀ ਚੋ ਕੇ ਤਸੱਲੀ ਕਰੇ।
ਹਾਂਜੀ ਹਾਂਜੀ।
ਤੇ ਬਾਈ ਜੀ, ਫਿਰ ਇਹਦੀ ਕੀਮਤ ਕੀ ਕਰਤੀ?
ਕੀਮਤ ਜੀ ਜੇ ਹਿਸਾਬ ਨਾਲ ਮੈਂਹ ਜੀ ਅਜੇ ਸਾਂਭਣ ਵਾਲੀ ਆ, ਦੁੱਧ ਮੈਂਹ ਕਰ ਜੂਗੀ 12 ਕਿਲੋ।
ਅੱਛਾ ਜੀ।
ਥੋੜੀ ਜਿਹੀ ਫਿੱਕੀ ਸੇਵਾ ਤੇ ਆਈ ਜੀ।
ਹਾਂ,
75 ਦੀ ਦੇ ਦਈਏ ਜੀ। ਹਾਂ ਨਾ।
75 ਦੀ।
ਹਾਂਜੀ।
ਮੈਨੂੰ ਪਤਾ ਤੋਂ ਤਾਂ ਪਿਆਰ ਮੁਹੱਬਤ ਕਰ ਦੇਣਾ ਹਨਾ।
2000 ਛੱਡ ਦਿੰਨੇ ਜੀ ਹੋਰ।
ਹੋਰ ਯਾਰ ਛੱਡ ਦੇ ਤੇ 72 ਦੀ ਐਂਡ ਕਰ ਦੇ।
ਚਲੋ ਚਲੋ 72 ਦੀ ਦੇ ਦਿੰਨੇ ਜੀ।
ਠੀਕ ਆ।
ਹਾਂ ਨਾ ਜੀ।
ਲਓ ਸੱਜਣੋ, 72,000 ਦੀ ਜਿਹੜੀ ਐਂਡ ਹੋ ਗਈ ਆ। ਖਰੀਦਦਾਰੀ ਜ਼ਰੂਰ ਕਰਿਓ ਜਿਹਦੇ ਮਨ ਨੂੰ ਲੱਗੀ, ਤੇ ਮੈਂਹ ਚੰਗੀ ਆ ਤੇ ਤੀਜਾ ਸੂਆ ਜਿਹੜੀ ਆ। ਠੀਕ ਹੈ ਜੀ। ਲਓ ਜੀ, ਅੱਗੇ ਆ ਗਈ ਝੋਟੀ ਮੁੰਦਰੀ ਵਰਗੀ ਹੈ।
ਹਾਂਜੀ।
ਇਹਦੀ ਵੀ ਅੱਖ ਬਿੱਲੀ ਬੋਲੀ ਅੱਖ ਆ, ਮੱਥੇ 'ਚ ਵੀ ਬੋਲ ਬਾਲ ਆ ਤੇ ਸਿੰਗ ਬੜਾ ਸੋਹਣਾ ਲੱਗਾ, ਨਿੱਕਾ ਜਿਹਾ ਸਿੰਗ ਆ, ਰਿੰਗੀ ਸਿੰਗੀ ਜਿਹਨੂੰ ਕਹਿ ਦਈਦਾ।
ਠੰਡੀ ਬੜੀ ਝੋਟੀ।
ਹਾਂ, ਤੇ ਇਹ ਤਿਆਰੀ ਤੇ ਆ।
ਹਾਂਜੀ।
ਇਹ ਸਮਾਂ ਕਿੰਨਾ ਕੁ ਰਹਿ ਗਿਆ, ਨੋਟ ਕਰੀਏ ਗੱਲ?
ਸਮਾਂ ਜੀ ਇਹ 10 ਦਿਨ ਲੈ ਜੂਗੀ ਜੀ।
10 ਦਿਨ ਜਿਹੜੇ ਅਜੇ ਇਹਦੀ ਡਿਲੀਵਰੀ ਦੇ ਵਿੱਚ ਸਮਾਂ ਪਿਆ ਨਾ।
ਹਾਂਜੀ।
ਤੇ ਕਿੰਨਾ ਕੁ ਝੋਟੀ ਨੇ ਦੁੱਧ ਪਾਇਆ?
ਪਹਿਲੇ ਸੂਏ ਜੀ 10-11 ਕਿਲੋ ਦਿੱਤਾ ਝੋਟੀ ਨੇ ਜੀ।
ਹਾਂ, ਐਤਕੀ 12 ਕਿਲੋ ਦੁੱਧ ਹੋਈ ਜਾਂਦੇ।
12 ਕਿਲੋ ਝੋਟੀ ਦੁੱਧ ਰਮਾਨ ਨਾਲ ਚਵਾ ਜੂਗੀ।
ਠੀਕ ਹੈ ਜੀ।
ਹਾਂਜੀ।
ਲਓ ਸੱਜਣੋ, 12 ਕੁ ਕਿਲੋ ਦੀ ਆਈਡੀਆ ਲਾਉਂਦੇ ਆ। ਠੀਕ ਹੈ। ਝੋਟੀ ਚੰਗੀ ਆ, ਮੁੰਦਰੀ ਵਰਗੀ ਝੋਟੀ ਆ, ਸੋਹਣੀ ਆ, ਸਾਫ ਸੁਥਰੀ ਅੱਜ ਥਣ ਚੱਡੇ ਤੋਂ। ਤੇ 10 ਕੁ ਦਿਨ ਦਾ ਸਮਾਂ ਜਿਹੜਾ 12 ਦਾ ਬਾਕੀ ਨੋਟ ਕਰਿਓ ਰਹਿ ਗਿਆ। ਤੇ ਬਿੰਦੀਆਂ ਵਾਲਾ ਚੱਡਾ ਆਂਦਾ ਆ ਗਿਆ। ਵਾਹ ਜੀ। ਠੀਕ ਹੈ, ਖੋਲ ਕੇ ਤੋਰਾ ਕਰਾਈ ਜਾਂਦਾ ਵੀ ਅਟਕ।
ਹਾਂ ਹਾਂ, ਹੱਕਰ ਮਾਰਦੇ ਆ।
ਵਾਹ ਜੀ, ਆ ਜਾ।
ਫੇਸ ਵੇਖੋ ਜੀ ਅੱਗੋਂ ਐਂ ਕੱਟੀ ਵਾਲਾ ਹੀ,
ਫੇਸ ਕੁਆਲਿਟੀ ਪੂਰੀ, ਮੈਂ ਨਾ ਪੂਰੀ ਜਗਦੀ ਹਨਾ।
ਐ ਕੱਟੀ ਵਾਲਾ ਫੇਸ ਹੀ ਇਹ।
ਕੱਟੀ ਆ, ਕੈਮਰੇ ਤੋਂ ਚਰਕਾ ਬੱਤੀ ਹਨਾ। ਤੋਰ ਤੇ ਲੰਮੀ ਪਰਾਂ ਨੂੰ। ਵਾਹ ਜੀ ਵਾਹ, ਲੰਮੀ ਲੰਬੀ ਵੀ ਪੂਰੀ।
ਹਾਂਜੀ, ਠੰਡੀ ਸੀਲ ਬਹੁਤ ਹੈ।
ਲਾਇਆ। ਵਾਹ ਜੀ ਵਾਹ, ਸ਼ਾਂਤਮਈ ਸੁਭਾਅ ਦੀ ਆ ਇਹ ਵੀ। ਲੈ ਚਲੋ। ਥਣ ਨੋਕ ਵਾਲਾ ਹਨਾ, ਚੋਣ ਵਾਲੀ ਪੋਲੀ ਨਿਕਲੂ।
ਹਾਂਜੀ।
ਥਣ ਸੱਜਣੋ ਬੜਾ ਸੋਹਣਾ ਨੋਕ ਵਾਲਾ ਥਣ ਆ। ਨੋਕ ਵਾਲਾ ਜਿਹੜਾ ਥਣ ਹੁੰਦਾ ਖਾਸ ਕਰਕੇ ਥੋੜਾ ਜਿਹਾ ਪੋਲਾ ਹੀ ਖਾ ਨਿਕਲਦਾ।
ਵਾਹ ਜੀ ਵਾਹ, ਥਣ ਚੱਡਾ ਬਿਲਕੁਲ ਓਕੇ ਰਿਪੋਰਟ ਹੈ, ਥਣ ਲੇਵਾ ਬਿਲਕੁਲ ਪੱਧਰ ਹੈ ਕਰਮ ਵਾਲੀ ਦਾ। ਠੀਕ ਹੈ ਜੀ। ਦੂਸਰਾ ਸੂਆ ਗਾਂ ਜਿਹੜੀ ਤਿਆਰੀ ਤੇ ਆ, ਤੇ ਦੇ ਕਿੰਨੇ ਲਈਏ ਗੱਲ ਕਰੀਏ?
ਹਾਂਜੀ, ਇਸ ਤਰ੍ਹਾਂ ਦੀਆਂ ਝੋਟੀਆਂ ਦਾ ਜੀ ਵੀਡੀਓ ਤੁਸੀਂ ਵੇਖਦੇ ਸੀ ਰੋਜ਼ ਵੀਡੀਓ ਤੇ ਇੱਕ 20 20 ਦੀਆਂ ਵੇਚੀ ਜਾਂਦੇ ਜੀ।
ਹਾਂ,
ਲੱਖ ਦੀ ਦੇ ਦਈਏ ਪੂਰੇ ਦੀ,
ਨਹੀਂ ਮਾਨ ਤਾਨ ਕਰੀਏ ਖੁੱਲਾ,
95 ਦੀ ਦੇ ਦਾਂਗੇ। ਹਾਂ,
ਹੋਰ ਹੀ ਕਰੀਏ,
ਵੇਖ ਲਓ ਝੋਟੀ ਆਉਂਦੀ ਨਹੀਂ ਜੀ।
ਨਹੀਂ ਫਿਕਸ ਜਾ ਕਰ ਦਈਏ।
92 ਦੀ ਦੇ ਦਾਂਗੇ ਜੀ।
ਨਹੀਂ, ਮੇਰਾ ਅਜੇ ਵੀ ਮਨ ਕਰਦਾ ਕਿ ਹੋਰ ਪਿਆਰ ਕਰੀਏ ਭੈਣ ਭਰਾਵਾਂ ਨੂੰ। ਮਨ ਜਿਹੜਾ ਕਹਿੰਦਾ ਨਾ, ਇੰਨਾ ਰਿਸਪੌਂਸ ਸਾਰੇ ਭੈਣ ਭਰਾ ਦਿੰਦੇ ਆ, ਚਿੱਤ ਕਰਦਾ ਕਿ ਹੋਰ ਘਟਾ ਘਟਾ ਕੇ ਹੋਰ ਜਾਇਜ਼ ਤੋਂ ਜਾਇਜ਼ ਦਵਾਈਏ, ਪੂਰੇ 90 ਦੀ ਜਾਣ ਦੇਈਏ।
ਵੇਖ ਲਓ, ਚੀਜ਼ ਵੀ ਚੰਗੀ ਆ ਜੀ, ਦੇ ਦਾਂਗੇ ਜੀ। ਹਾਂ ਨਾ, ਇਹਦੇ ਚੋਂ ਵੀਰ ਜੀ ਛੋੜ ਹੀ ਹੋਣੀ ਆ, ਇਹਦੇ ਚੋਂ ਵੀ ਕੋਈ ਐ ਨਾ ਕਵੇ ਵੀ ਜਾਂ 85 ਲੈ ਲਾ ਜਾਂ 2 ਘੱਟ ਲੈ ਲਾ, ਪੂਰੇ 90 ਚੋਂ ਛੋੜ ਹੀ ਹੋਣੀ ਜੀ।
ਠੀਕ ਆ, ਠੀਕ ਆ, ਠੀਕ ਆ। ਲਓ ਸੱਜਣੋ, ਦੋਵੇਂ ਪਸ਼ੂ ਆ ਬਾਈ ਪਿੱਪਲ ਦੇ ਫਾਰਮ ਤੇ, ਮਹੀਂ ਚੰਗੀਆਂ।
ਹਾਂਜੀ।
ਠੀਕ ਆ, ਤੇ ਜਿਹਨੂੰ ਮਨ ਨੂੰ ਲੱਗੇ ਉਹ ਆਪਣੀ ਖਰੀਦਦਾਰੀ ਜ਼ਰੂਰ ਕਰਿਓ, ਕਿਉਂਕਿ ਚੰਗੀਆਂ ਸੋਹਣੀਆਂ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।